19 ਕਿਲੋ ਵਾਲੀ ਮੱਝ ਤੁਹਾਨੂੰ ਕਿਵੇਂ ਲੱਗੀ ਦੱਸਿਓ ਜਰੂਰ। ਬੱਚੇ ਤੇ ਜਾਂਦੀ ਹੈ, ਤਾਜੀ ਸੂਈ ਆ ਤੇ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਆ ਬਹੁਤ ਸੋਹਣੀ।
ਕੋਈ ਬੰਦਾ ਆ ਗਿਆ ਆਪਾਂ ਦੇ ਦਾਂਗੇ, ਰੱਖਣ ਵਾਲਾ ਬੰਦਾ ਹੋਵੇ ਘਰੇ, ਬਸ ਵੱਢਣ ਵਾਲਾ ਨਾ ਦੇਵੇ ਕੋਈ। ਬੱਚਾ ਇਹਦਾ ਅੰਦਰ ਮਰ ਗਿਆ ਸੀਗਾ ਤੇ ਨਹੀਂ ਤਾਂ ਝੋਟੀ ਇਹ ਵੀ 14-15 ਲੀਟਰ ਵਾਲੀ, ਇਹ ਤਾਂ 20 ਤੋਂ ਬਾਹਰ ਹੀ ਹੈ ਬਾਈ।
20 ਤੋਂ ਬਾਹਰ ਵਾਲੀ।
ਹਾਂ, ਜਿੰਨਾ ਮਤਲਬ ਇਹਦਾ ਅੱਗੋਂ ਕਹਿ ਨਹੀਂ ਸਕਦੇ, 22 ਕੱਢਦੇ, 21 ਕੱਢਦੇ, 20।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੰਦੀਪ ਕੋਲੇ ਪਹੁੰਚੇ ਹੋਏ ਆ। ਬਾਈ ਸੰਦੀਪ ਨਾਲ ਨਾ ਤੁਹਾਨੂੰ ਅੱਜ ਮਿਲਾਊਂ ਮੈਂ। ਤੇ ਬਾਈ ਸੰਦੀਪ ਦੀਆਂ ਨਾ ਅੱਜ ਆਪਾਂ ਤੁਹਾਨੂੰ ਇੱਕ ਨਾ ਬਹੁਤ ਸੋਹਣੀਆਂ ਮੱਝਾਂ ਦਿਖਾ ਦਈਏ। ਯਾਰ ਬਾਈ ਕਰਦਾ ਬਰੀਡ ਦੇ ਉੱਤੇ ਕੰਮ ਤੇ 18 ਤੋਂ 20 ਲੀਟਰ ਵਾਲੀਆਂ ਮੱਝਾਂ ਨੇ ਬਾਈ ਕੋਲੇ। ਯਾਰ ਕੱਲੀ ਕੱਲੀ ਮੱਝ ਦੀ ਨਾ ਮੈਂ ਤੁਹਾਨੂੰ ਜਾਣਕਾਰੀ ਲੈ ਦੂੰਗਾ, ਕੱਲਾ ਕੱਲਾ ਨਗ ਦਿਖਾ ਦੂੰਗਾ। ਯਾਰ ਜਿਵੇਂ ਬਾਈ ਕੋਲੇ ਨਾ ਥਾਂ ਥੋੜਾ ਤੇ ਥੋੜੇ ਥਾਂ ਦੇ ਵਿੱਚ ਨਾ ਬਾਈ ਜਿਹੜਾ ਹੈਗਾ ਅਸਲਾ ਵਧੀਆ ਲਈ ਬੈਠਾ। ਹੁਣ ਆਹ ਝੋਟੀ ਦੀ ਗੱਲ ਕਰ ਲਈਏ, ਯਾਰ ਇਹ ਝੋਟੀ ਸੂਈ ਹੋਈ ਆ ਤੇ ਸੂਈ ਵੀ ਜਿਹੜੀ ਹੈ ਨਾ ਔਖੀ ਸੂਈ ਸੀ ਬਾਈ ਕਹਿੰਦਾ, ਤੇ ਬੱਚਾ ਵੀ ਇਹਦਾ ਐਕਸਪਾਇਰ ਹੋ ਗਿਆ ਸੀ ਤੁਰਤੀ। ਤੇ ਇਹ ਵੀ ਹਜੇ ਨਾ ਜਿਹੜੀ ਹੈਗੀ ਹੈ ਘੱਟੋ ਘੱਟ 17-18 ਦਿਨਾਂ ਦੀ ਸੂਈ ਹੈ ਤੇ ਫਿਰ ਵੀ ਇਹਦੇ ਥੱਲੇ ਨਾ ਘੱਟੋ ਘੱਟ 10 ਕਿਲੋ ਦੁੱਧ ਹੈਗਾ। ਤੇ ਇਦੂ ਗਾਹਾਂ ਇੱਕ ਕਰਮ ਵਾਲੀ ਆ ਖੜੀ ਆ, ਆ ਵੀ ਸੂਣ ਵਾਲੀ ਆ ਬਾਈ ਕੋਲੇ ਮੱਝ, ਠੀਕ ਹੈ, ਇਹ ਵੀ ਆਪਾਂ ਜਾਣਕਾਰੀ ਲੈ ਲਾਂਗੇ। ਤਾਂ ਮੇਨ ਵੀਡੀਓ ਜਿਹੜੀ ਰਹਿਣੀ ਹੈ ਨਾ ਉਹ ਆ ਆ ਗਈ ਮੱਝ ਤੇ ਆ ਇੱਕ ਕੱਟੇ ਦੀ, ਇਹ ਇਸ ਕੱਟੇ ਦੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਤੇ ਇੱਕ ਕਰਮ ਵਾਲੀ ਜਿਹੜੀ ਖੜੀ ਆ ਆਹਾ ਝੋਟੀ, ਯਾਰ ਆਹ ਝੋਟੀ ਵੀ ਬਹੁਤ ਸੋਹਣੇ ਸੁਨੱਖੇ ਥਣ ਲੇਵੇ ਵਾਲੀ ਆ ਗਈ। ਤੇ ਆਜੋ ਕਰਾਂਗੇ ਬਾਈ ਸੰਦੀਪ ਨਾਲ ਗੱਲ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਇੱਕ 20 ਲੀਟਰ ਵਾਲੀ ਮੱਝ ਦੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਹੁਣ ਤੁਸੀਂ ਬੇਲ ਬੂਲ ਚੈੱਕ ਕਰੋ ਨਾਲੇ ਤਾਂ ਮੱਝ ਦੀ, ਤੇ ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਆਪਣਾ ਐਡਰੈਸ ਦੱਸ ਦਈਏ ਆਪਾਂ ਦਰਸ਼ਕਾਂ ਨੂੰ ਪ੍ਰੋਪਰ।
ਠੀਕ ਹੈ ਜੀ।
ਹਾਂਜੀ।
ਆਪਣਾ ਸੰਦੀਪ ਸਿੰਘ ਹੈ ਜੀ ਨਾਂ, ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਬਠਿੰਡੇ ਤੋਂ ਨਰੂਆਣਾ ਪਿੰਡ ਬਾਈ ਕਿੰਨੇ ਕਿਲੋਮੀਟਰ ਤੇ?
6-7 ਕਿਲੋਮੀਟਰ ਹੋਊਗਾ ਜੀ।
6-7 ਕਿਲੋਮੀਟਰ।
ਹਾਂਜੀ।
ਸੰਦੀਪ ਬਾਈ ਵਧਾਈ ਦਾ ਪਾਤਰ ਹੈ ਤੂੰ।
ਠੀਕ।
ਤੇਰੀ ਜਿਹੜੀ ਮਿਹਨਤ ਆ, ਤੂੰ ਮਿਹਨਤ ਕਰਦਾ, ਉਹਨੂੰ ਸਲਾਮ ਆ, ਹਨਾ। ਤੇ ਗੱਲ ਕਰਨਾ ਜਿਹੜਾ ਪਰਮਾਤਮਾ ਕਰਦਾ ਹੁੰਦਾ ਉਹ ਕਰਦਾ ਚੰਗੀ ਹੁੰਦਾ। ਤੇ ਅੱਜ ਬਣਾਉਣੀ ਤਾਂ ਆਪਾਂ ਵੀਡੀਓ ਦੇਖ ਲਾ ਵੀ 12:30 ਤੋਂ 1 ਦੇ ਵਿੱਚ ਵਿੱਚ ਸੀਗੀ।
ਹਾਂਜੀ। ਹਾਂਜੀ।
ਠੀਕ ਹੈ, ਉਹ ਵੀ ਗੱਲ ਆਪਾਂ ਦਰਸ਼ਕਾਂ ਨੂੰ ਦੱਸ ਦਾਂਗੇ। ਤੇ ਸੰਦੀਪ ਬਾਈ ਫਿਰ ਜਿਹੜਾ ਹੈਗਾ ਖੇਤੀਬਾੜੀ ਚੱਲਦੀ ਹੈ ਨਾਲ ਨਾਲ?
ਖੇਤੀਬਾੜੀ ਨਹੀਂ ਕਰਦੇ ਬਾਈ, ਠੇਕੇ ਤੇ ਵਾ।
ਅੱਛਾ, ਉਹ ਠੇਕੇ ਤੇ? ਠੀਕ ਹੈ, ਤੇ ਪਸ਼ੂਆਂ ਦੀ ਮੇਨ ਕਿੱਤਾ ਫਿਰ?
ਪਸ਼ੂਆਂ ਹੀ ਰੱਖੇ। ਹਾਂਜੀ।
Very good. ਅੱਛਾ ਸੰਦੀਪ, ਬਾਹਲਾ ਟਾਈਮ ਨਹੀਂ ਆਪਾਂ ਲੈਣਾ ਦਰਸ਼ਕਾਂ ਦਾ ਬਾਈ, ਜਿਹੜੀ ਤੇਰੀ ਮੱਝ ਦੇਣੀ ਹੈ ਤੂੰ ਆਹ, ਹਨਾ, ਇਹਨੂੰ ਸੂਈ ਨੂੰ ਦੱਸ ਦੇ ਕਿੰਨੇ ਦਿਨ ਹੋਏ ਆ ਤੇ ਕਿੰਨਵਾਂ ਸੂਆ?
ਹਾਂਜੀ, ਇਹ ਪਰਸੋਂ ਰਾਤ ਨੂੰ ਸੂਈ ਹੈ ਜੀ, 11 ਤਰੀਕ ਨੂੰ, ਤੇ ਚੌਥਾ ਸੂਆ ਸੂ ਗਈ ਉਹਨੇ।
ਠੀਕ ਹੈ। ਚੌਥਾ ਸੂਆ।
ਹਾਂਜੀ।
ਚੌਥਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ। ਦਿੱਤਾ ਇਹਨੇ ਕੱਟਾ?
ਕੱਟਾ ਦਿੱਤਾ ਜੀ।
ਤੇ ਕੱਟਾ ਜਿਹੜਾ ਹੈਗਾ ਕਿਹੜੇ ਬੁੱਲ ਦਾ ਬਾਈ?
ਉਹ ਬੰਨੂ ਦਾ ਜੀ।
ਅਭਿਮਨੂ ਦਾ।
ਹਾਂਜੀ ਹਾਂਜੀ।
ਤੇ ਆਪ ਜਿਹੜੀ ਹੀ ਹੈਗੀ ਆਪ ਕਿਹੜੇ?
ਆਪ ਤਾਂ ਨਹੀਂ ਪਤਾ ਜੀ, ਲੈ ਕੇ ਆਏ ਸੀ ਆਪਾਂ ਮੱਝ।
ਕੋਈ ਲੈ ਕੇ ਆਇਆ ਸੀ।
ਹਾਂਜੀ।
ਠੀਕ ਆ। ਤੇ ਸੰਦੀਪ ਬਾਈ ਫਿਰ ਜਿਹੜਾ ਤੀਜੇ ਸੂਏ ਦੇ ਵਿੱਚ ਤੂੰ ਦੁੱਧ ਇਹਦਾ ਚੋਇਆ ਹੋਇਆ, ਕਿੰਨਾ ਦੁੱਧ ਜਿਹੜਾ ਹੈਗਾ?
19 ਕਿਲੋ ਦੁੱਧ ਚੋਇਆ ਕੰਡੇ ਦਾ ਜੀ।
19 ਕਿਲੋ ਦੁੱਧ ਚੋਇਆ ਹੋਇਆ।
ਹਾਂਜੀ।
ਤੇ ਹੁਣ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਹੈ?
ਆਪਾਂ 19 ਕਿਲੋ ਕਹਿ ਕੇ ਦੇਵਾਂਗੇ, 18 19 ਕਿਲੋ।
19 ਠੀਕ ਹੈ।
ਹਾਂਜੀ।
ਅੱਛਾ, 19 ਕਿਲੋ ਦੁੱਧ ਕਹਿਤਾ ਬਾਈ।
ਹਾਂਜੀ।
ਅਗਲਾ ਕਹਿੰਦਾ ਯਾਰ ਵੀਡੀਓ ਬਣਾਤੀ, 19 ਕਿਲੋ ਕਹਿਤਾ।
ਤੋਲ ਦਾਂਗੇ ਆਪਾਂ ਬਾਈ।
ਤੋਲ ਦੇਗਾ?
ਤੋਲ ਦਾਂਗੇ।
ਜੇ ਤੇਰੇ ਕੋਲੇ ਕੋਈ ਆਵੇ ਬੰਦਾ, 19 ਤੋਂ 20 ਕਰ ਸਕਦਾ?
ਹਾਂਜੀ ਹਾਂਜੀ। 20 ਵੀ ਕਰ ਦਾਂਗੇ ਜੀ।
ਠੀਕ ਹੈ।
ਵਧੀਆ ਬਣੀ ਮੈਂ ਪਰਨੋਂ।
ਪਰਨੋਂ ਵਧੀਆ ਬਣੀ ਹੈ।
ਹਾਂਜੀ ਹਾਂਜੀ।
19 ਕਿਲੋ ਦੁੱਧ ਤੇਥੋਂ ਜਿਹੜਾ ਹੈਗਾ ਤੋਲ ਕੇ ਲੈ ਜਾਣਾ, ਹਨਾ?
ਹਾਂਜੀ ਹਾਂਜੀ। ਹਾਂਜੀ।
ਠੀਕ ਆ ਸੰਦੀਪ, ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲੈ ਵੀ ਇੱਕ ਗੱਲ ਹੈਗੀ ਆ ਬਾਈ ਸੰਦੀਪ ਦੀ ਮੱਝ ਦੀ ਬੇਲ ਚੈੱਕ ਕਰ ਲਓ ਤੁਸੀਂ, ਹਨਾ। ਬਾਕੀ ਨਾ ਖੜਮਾ ਪੁੱਠਾ ਦੇਖ ਲਓ ਹੁਣ ਤੁਸੀਂ, ਇਹ ਜਿਹਾ ਪਿੱਠ ਪੂੜਾ ਚੈੱਕ ਕਰ ਲਓ। ਤੇ ਆਹ ਦੇਖ ਲਓ ਲੇਵੇ ਦੇ ਉੱਤੇ ਨਾੜਾਂ ਨੂੜਾਂ ਜਿਹੜੀਆਂ ਹੈਗੀਆਂ ਫੁੱਲ ਨੇ, ਤੇ ਲੇਵਾ ਵੀ ਕਰਮ ਵਾਲੀ ਨੇ ਨਾ ਐਨ ਪੂਰਾ ਸੋਹਣਾ। ਆਪਾਂ ਤੁਹਾਨੂੰ ਬਾਈ ਸੰਦੀਪ ਕਹਿੰਦਾ ਆਹ 19 ਕਿਲੋ ਦੁੱਧ ਤੋਲ ਕੇ ਦੇਣੀ ਆ। ਮੱਝ ਜਿਹੜੀ ਆ ਗਈ ਚੌਥਾ ਸੂਆ, ਤੇ ਹੁਣ ਤੁਸੀਂ ਨਾ ਬਣਤਰ ਸ਼ਾਹ ਕਾਲੇ ਰੰਗ ਦੀ ਇਹ ਮੱਝ ਆ ਗਈ ਮਿੱਤਰੋ। ਤੇ ਯਾਰ ਲੇਵਾ ਦੇਖ ਲਓ ਤੁਸੀਂ, ਐਨ ਕਿਸੇ ਪਾਸਿਓਂ ਕੋਈ ਹੱਥ ਧਰਾ ਨਹੀਂ ਹੈਗਾ। ਸੰਦੀਪ ਬਾਈ, ਜਿਹੜੀ ਲੇਵੇ ਵਾਲੀ ਕੁਆਲਿਟੀ ਆ ਹਨਾ, ਉਹ ਤਾਂ ਪੂਰੀ ਆ ਗਈ, ਦਰਸ਼ਕਾਂ ਨੂੰ ਵੀ ਦਿਸਦੀ ਆ।
ਹਾਂਜੀ।
ਥਣ ਵੀ ਜਿਹੜਾ ਮੁੱਠੀ ਵਾਲਾ ਆ ਗਿਆ।
ਹਾਂਜੀ, ਚਵਾਈ ਦੀ ਬਹੁਤ ਸਾਫ਼ ਹੈ ਜੀ।
ਖੜਾ ਇੱਕ ਮਿੰਟ, ਇਹ ਆ ਦੇਖ ਲਓ, ਆਹ ਦੇਖ ਲਓ ਹੁਣ ਤੁਸੀਂ ਜਿਹੜੇ ਥਣ ਥੁਣ ਹੈਗੇ ਨਾ ਪੂਰੇ ਚੰਗੇ ਆ, ਤੇ ਸਿੰਗਾਂ ਦੇ ਵੀ ਸੋਹਣੀ ਆ ਗਈ। ਮੋੜ ਲਾ ਬਾਈ, ਕੋਈ ਗੱਲ ਨਹੀਂ, ਲਿਆ ਅੰਦਰ, ਕੋਈ ਗੱਲ ਨਹੀਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਆਹ 19 ਕਿਲੋ ਵਾਲੀ ਮੱਝ ਤੁਹਾਨੂੰ ਕਿਵੇਂ ਲੱਗੀ ਦੱਸਿਓ ਜਰੂਰ। ਬੱਚੇ ਤੇ ਜਾਂਦੀ ਹੈ, ਤਾਜੀ ਸੂਈ ਆ, ਤੇ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਆ ਬਹੁਤ ਸੋਹਣੀ ਤਿਆਰ ਹੋਈ ਹੈ ਯਾਰ। ਸੰਦੀਪ।
ਹਾਂਜੀ ਬਾਈ।
ਤੇ ਜਿਹੜਾ ਇਹਦਾ ਆਹ ਕੱਟਾ ਇਹਦਾ ਹੀ ਹੈ?
ਆਹ ਕੱਟਾ ਵੀ ਇਹਦਾ ਹੀ ਹੈ। ਹਾਂਜੀ।
ਅੱਛਾ, ਇਹ ਪਿਛਲੇ ਸਾਲ ਦਾ?
ਪਿਛਲੇ ਸਾਲ ਦਾ। ਹਾਂਜੀ।
ਜੇ ਫਿਰ ਮਿਹਨਤ ਤਾਂ ਐ ਬੋਲਦੀ ਆ। ਲਾ ਪਿਛਲੇ ਸਾਲ ਦਾ ਕੱਟਾ ਦੇਖ ਲਓ ਹੁਣ ਤੁਸੀਂ ਨਾਲੇ, ਹਨਾ। ਦੇਖ ਲਓ ਹੁਣ ਇਹਦੀ ਵੀ ਲੈ ਲਾਂਗੇ ਜਾਣਕਾਰੀ। ਅੱਛਾ ਸੰਦੀਪ, ਵੀ ਜਿਹੜੀ ਮੱਝ ਆ ਗਈ, ਦੁੱਧ ਤੋਲ ਕੇ ਦੇਣਾ, ਠੀਕ ਹੈ?
ਹਾਂਜੀ, ਹਾਂਜੀ ਹਾਂਜੀ। ਹਾਂਜੀ।
ਤੇ ਰੇਟ ਇਹਦਾ ਕੀ ਕਰਤਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ?
ਹਾਂਜੀ।
ਅੱਛਾ, ਆ ਜਾ ਫਿਰ ਕਰ।
ਠੀਕ।
ਜਿਹੜਾ ਆਹ ਆ ਗਿਆ ਕੱਟਾ ਤੇਰਾ, ਕੱਟਾ ਜਿਹੜਾ ਹੈਗਾ, ਇੱਕ ਮਿੰਟ ਪਿੱਛੇ ਚੱਲ, ਇੱਕ ਗੱਲ ਭੁੱਲ ਗਏ, ਭੁੱਲ ਕੀ ਗਏ ਆਪਾਂ ਵੀ ਇਹ ਤੇਰੀ ਮੱਝ ਦੀ ਚਵਾਈ ਜਿਹੜੀ ਹੈਗੀ ਅੱਜ ਦੁਪਹਿਰ,
ਹਾਂਜੀ। ਚਵਾਈ ਬਾਈ ਜਮਾ ਇੱਕ ਨੰਬਰ ਹੈ, ਕੋਈ ਨਾ ਭੂਰ ਨਾ ਛਿੱਟਾ ਕੁਛ ਨਹੀਂ, ਜਮਾ ਸਾਫ।
ਅੱਜ ਦੁਪਹਿਰੇ ਐਂ ਦੱਸਦੇ ਮਗਰਲੇ ਥਣਾਂ ਚੋਂ ਕੀ ਹੋ ਗਿਆ ਸੀ,
ਉਹ ਕੱਟਾ ਲਾ ਚੁੰਘ ਗਿਆ ਸੀ ਇੱਕ ਤਾਂ।
ਹੈਨਾ?
ਹਾਂਜੀ ਹਾਂਜੀ।
ਲੈ ਇੱਕ ਗੱਲ ਸੁਣ ਲਓ, ਗਾਰੰਟੀ ਮੇਰੀ ਰਹੂ, ਤੇਰੀ ਗਾਰੰਟੀ ਨਹੀਂ, ਗਾਰੰਟੀ ਮੇਰੀ ਆ।
ਠੀਕ ਹੈ ਜੀ।
ਵੀ ਆਹ ਦੇਖ ਲਓ, ਮੱਝ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਆ ਵੀ ਬਣਨਾ, ਘੱਟੋ ਘੱਟ 4-5 ਘੰਟਿਆਂ ਬਾਅਦ ਉਵੇਂ ਬਣ ਗਈ ਆ। ਮਗਰਲਾ ਥਣ ਇੱਕ ਜਮਾ ਖਾਲੀ ਕਰਤਾ ਸੀ, ਤੇ ਦੁੱਧ ਵੀ ਆਪਾਂ ਕੱਢਿਆ ਬਾਈ ਦੇਖ,
ਹਾਂਜੀ ਹਾਂਜੀ। ਦੁੱਧ ਪਿਆ ਆਪਣੇ ਕੋਲ, ਦਿਖਾਉਣਾ ਦਿਖਾ ਦਾਂਗੇ।
ਹਨਾ? ਦੁੱਧ ਵੀ ਪਿਆ, ਇਹ ਮਗਰਲੇ ਥਣ ਚੋਂ ਦੁੱਧ ਕੱਢਿਆ ਸੀ ਆਪਾਂ, ਠੀਕ ਹੈ ਨਾ ਗੱਲ?
ਹਾਂਜੀ, ਇੱਕ ਇੱਕ ਥਣ ਦਾ ਪਿਆ ਉੱਥੇ। ਹਾਂਜੀ ਹਾਂਜੀ। ਹਾਂਜੀ
ਤੇ ਦੇਖ ਲਾ ਤੂੰ ਵੀ ਉਵੇਂ ਤਿਆਰ ਫੇਰ ਹੋਊਗੀ, ਕਮਾਲ ਦੀ ਗੱਲ ਆ।
ਹਾਂਜੀ। ਹਾਂਜੀ।
ਦੁੱਧ ਲਿਆ ਚੱਕ ਕੇ, ਦੁੱਧ ਲਿਆ ਚੱਕ ਕੇ। ਲੈ ਵੀ ਇਹ ਐ ਨਹੀਂ ਹੈਗਾ ਅੱਜ ਦੁਪਹਿਰੇ ਨਾ ਵੀ ਜਿਹੜੀ ਬਾਈ ਲੈ ਕੇ ਆਉਂਦਾ ਬਾਲਟੀ ਆਪਾਂ ਦਿਖਾਵਾਂਗੇ ਵੀ ਥਣ ਚੋਂ ਕੱਢਿਆ ਵੀ ਹੋਇਆ।
ਲਾ ਲਓ ਜੀ।
ਆ ਜਾ, ਆ ਜਾ ਕਰਾ ਸੰਦੀਪ, ਆਹ ਦੇਖ ਲਓ ਇੰਨਾ ਦੁੱਧ ਜਿਹੜਾ ਹੈਗਾ ਨਾ ਇਹਦਾ ਕੱਢਿਆ ਵੀ ਹੋਇਆ ਹੈਗਾ, ਚੈੱਕ ਕਰ ਲਓ ਤੁਸੀਂ।
ਵੀ ਇਹ ਬਾਲਟੀ ਦੇ ਵਿੱਚੋਂ ਦੁੱਧ ਜਿਹੜਾ ਹੈਗਾ ਦੇਖ ਲਓ, ਤੇ ਇੱਕ ਥਣ ਮਗਰਲੇ ਦਾ ਦੁੱਧ ਇਹ ਹੈ, ਹਨਾ?
ਹਾਂਜੀ, ਹਾਂਜੀ।
ਹਨਾ?
ਹਾਂਜੀ।
ਮੂਹਰਲੇ ਚੋਂ ਧਾਰਾਂ ਆਪਾਂ ਮਾਰੀਆਂ।
ਨਹੀਂ ਮਾਰੀਆਂ, ਹਾਂਜੀ।
ਠੀਕ ਹੈ ਗੱਲ। ਆ ਜਾ ਸੰਦੀਪ, ਜਿਹੜੀ ਆਹ ਕੱਟਾ ਆ ਗਿਆ ਪਿਛਲੇ ਸਾਲ ਦਾ, ਇਹ ਕਿਹੜੇ ਬੁੱਲ ਦਾ?
ਹਾਂਜੀ। ਇਹ ਸ਼ੇਰੇ ਪੰਜਾਬ ਦਾ ਜੀ।
ਇਹ ਸ਼ੇਰੇ ਪੰਜਾਬ ਦਾ।
ਹਾਂਜੀ।
ਠੀਕ ਹੈ, ਇਹ ਦੇ ਦੇਗਾ?
ਦੇ ਦਾਂਗੇ।
ਕਿਹੜੇ ਹਿਸਾਬ ਤਰੀਕੇ ਨਾਲ ਦੇਣਾ ਇਹ?
ਕੋਈ ਬੰਦਾ ਆ ਗਿਆ ਆਪਾਂ ਦੇ ਦਾਂਗੇ, ਰੱਖਣ ਵਾਲਾ ਬੰਦਾ ਹੋਵੇ ਘਰੇ, ਬਸ ਵੱਢਣ ਵਾਲਾ ਨਾ ਦੇਵੇ ਕੋਈ।
ਠੀਕ ਹੈ, ਵੱਢਣ ਵਾਲੇ ਨੂੰ ਨਾ ਦੇਵੇ।
ਹਾਂਜੀ। ਹਾਂਜੀ, ਹਾਂਜੀ।
ਠੀਕ ਹੈ, ਤੇ ਇਹ ਕਿੰਨਾ ਰੇਟ ਕਰਤਾ ਫਿਰ ਇਹਦਾ?
ਇਹਦਾ 40,000 ਰੁਪਏ ਕਰ।
40,000।
ਹਾਂਜੀ।
ਠੀਕ ਆ, ਲੈ ਵੀ ਇਹਦਾ 40,000 ਰੁਪਿਆ। ਤੇ ਆਹ ਦੇਖ ਲਓ ਜਿਹੜੇ ਥੱਲੋਂ ਆਪਾਂ ਦਿਖਾ ਦਈਏ, ਨਾਲ ਥੋੜੇ ਜਿਹੇ ਟੇਢੇ ਰੱਖਦਾ, ਹੋਰ ਇਹਦੇ 'ਚ ਕੁਛ ਨਹੀਂ ਹੈਗੀ ਘਾਟ।
ਤੋਰ ਕੇ ਵਿਖਾਉਣਾ, ਤੋਰ ਕੇ।
ਤੋਰ ਦੇ, ਤੋਰ ਦੇ ਕਰਾਂ, ਤੋਰ ਦੇ, ਤੋਰ ਦੇ। ਇਹ ਆਹ ਦੇਖ ਲਓ ਕੱਟਾ ਜਿਹੜਾ ਹੈਗਾ, ਉਹ ਪਿੱਠ ਪੁੜਾ ਦੇਖਿਆ ਹੈਗਾ ਨਾ ਮਾਂ ਵਰਗਾ, ਦੇਖ ਚੱਕਵੇਂ ਪੁੜੇ ਵਾਲਾ ਕੱਟਾ ਆ ਗਿਆ, ਕੋਈ ਐਂ ਨਹੀਂ ਹੈਗਾ ਵੀ ਇੱਕ ਤਾਂ ਪਿੱਛੋਂ ਲੇਦੇ ਜੇ ਹੁੰਦੇ ਆ। ਆਹ ਦੇਖ ਲਓ ਜਿਹੜੀ ਆਹ ਆਪਾਂ ਕਹਿ ਸਕਦੇ ਹਾਂ ਵੀ ਇਹ 19 ਕਿਲੋ ਵਾਲੀ ਦਾ ਕੱਟਾ ਆ ਗਿਆ ਮਿੱਤਰੋ ਬਾਈ ਕੋਲੇ। ਮੋੜ ਲਿਆ ਬਾਈ, ਕੋਈ ਗੱਲ ਨਹੀਂ। ਸੰਦੀਪ, 13 ਮਹੀਨਿਆਂ ਦਾ, ਜਿਵੇਂ ਕੱਦ ਕਾਠ ਬਹੁਤ ਆ ਯਾਰ।
ਹਾਂਜੀ, 13 ਮਹੀਨਿਆਂ ਦਾ ਪੂਰਾ ਜੀ।
ਹਾਂ, ਕੱਦ ਕਾਠ ਬਹੁਤ ਆ। ਆ ਜਾ। ਅੱਛਾ ਸੰਦੀਪ, ਜਿਹੜੇ ਇਸ ਕਿੱਤੇ ਦੇ ਨਾਲ ਜੁੜਿਆ ਬਰੀਡ ਵਾਲੇ ਪਾਸੇ ਜਿਵੇਂ ਵੀ ਇਹ ਕਿੰਨੇ ਕੁ ਚਿਰ ਦਾ ਹੋ ਗਿਆ ਤੈਨੂੰ ਜੁੜੇ ਨੂੰ?
ਹਾਂਜੀ। ਮੈਨੂੰ ਜੀ 2-3 ਸਾਲ ਹੋ ਗਏ।
2-3 ਸਾਲ।
ਹਾਂਜੀ।
ਜਿਵੇਂ ਤੇਰੀ ਮਗਰਲੀ ਮੱਝ ਆ ਗਈ, ਇਹ ਕਿੰਨੇ ਦੁੱਧ ਵਾਲੀ ਹੈ?
ਹਾਂਜੀ। ਇਹ ਤਾਂ 20 ਤੋਂ ਬਾਹਰ ਹੀ ਹੈ ਬਾਈ।
20 ਤੋਂ ਬਾਹਰ ਵਾਲੀ।
ਹਾਂ, ਜਿੰਨਾ ਮਤਲਬ ਇਹਦਾ ਅੱਗੋਂ ਕਹਿ ਨਹੀਂ ਸਕਦੇ, 22 ਕੱਢਦੇ, 21 ਕੱਢਦੇ, 20 ਕੱਢਦੇ।
ਠੀਕ ਹੈ, ਤੇ ਜਿਹੜੀ ਉਹ ਤੇਰੀ ਝੋਟੀ ਆ ਗਈ ਪਰੇ ਹੈ,
ਉਹ ਝੋਟੀ ਇਹਦੀ ਹੈ ਪਹਿਲਾਂ ਨੇ। ਉਹ ਪਹਿਲੇ ਸੂਏ 14 ਲੀਟਰ ਦੁੱਧ ਕੱਢਿਆ ਨੇ ਜੀ।
ਪਹਿਲੇ ਸੂਏ 14, ਇਸੇ ਮੱਝ ਦੀ ਹੈ।
ਇਹੀ ਮੱਝ ਦੀ ਐ ਇਸ ਦੀ। ਹਾਂਜੀ।
ਤੇ ਜਿਹੜੀ ਆਹ ਆ ਗਈ?
ਇਹਦੀ ਮਾਂ ਆਪਾਂ ਵੇਚਤੀ ਤੇ ਇਹ 75 77 ਦੀ ਝੋਟੀ ਆ ਆਪ।
ਹਾਂ, ਅੱਛਾ, 75 ਠੀਕ ਹੈ, ਤੇ ਇਹ ਬੱਚਾ ਉਹ ਕਰ ਗਈ ਸੀ?
77 ਦੀ, ਹਾਂਜੀ। ਬੱਚਾ ਇਹਦਾ ਅੰਦਰ ਮਰ ਗਿਆ ਸੀਗਾ ਤੇ ਨਹੀਂ ਤਾਂ ਝੋਟੀ ਇਹ ਵੀ 14-15 ਲੀਟਰ ਵਾਲੀ ਪਹਿਲੇ ਸੂਏ।
ਹਾਂ, ਠੀਕ ਹੈ। ਅੱਛਾ, ਜਿਹੜੀ ਆਹ ਆ ਗਈ ਅਗਲੀ?
ਇਹਨੇ ਵੀ 14 ਲੀਟਰ ਕੱਢਿਆ ਜੀ।
ਇਹਨੇ ਵੀ 14?
ਹਾਂਜੀ, ਹਾਂਜੀ।
ਠੀਕ ਹੈ, ਇਹ ਹੁਣ ਦੂਜੇ ਸੂਏ ਸੂ?
ਇਹ ਦੂਜੇ ਸੂਏ ਸੂਣੀਆਂ ਦੋਨੇ ਆ ਉਹ ਤੇ।
ਦੇਖੀ ਮੈਨੂੰ ਐਂ ਦੱਸ, ਅਗਲਾ ਆਖੂਗਾ ਵੀ ਇਹ ਜਿਹੜੀ ਆ ਗਈ ਵੀ ਆ ਤਾਂ ਯਾਰ ਕੋਈ ਤੀਜੇ ਤੂਜੇ ਸੂਏ ਸੂਗੀ, ਦੇਖ ਸਮੀ ਪਲੀ ਕਰਕੇ।
ਇਹ ਝੋਟੀ ਦੋ ਦੰਦ ਦੀ ਸੂਈ ਸੀ ਜਮਾ।
ਅੱਛਾ, ਦੋ ਦੰਦ।
ਹਾਂਜੀ, ਹਾਂਜੀ।
ਠੀਕ ਹੈ, ਤੇ
ਹਜੇ ਵੀ ਮੇਲਾ ਦੰਦ ਗਾਹਾਂ ਮੇਲਾ ਚਾਰ ਹੀ ਕਰੇ ਹੋਣੇ ਇਹਨੇ ਸ਼ਾਇਦ।
ਅੱਛਾ, ਲੈ ਦੂਜਾ ਸੂਆ, ਸੋਹਣੀ ਸੁਨੱਖੀ ਝੋਟੀ ਤੇਰੀ।
ਹਾਂਜੀ, ਹਾਂਜੀ, ਹਾਂਜੀ।
ਨਹੀਂ ਬਾਕੀ ਚਲੋ, ਬਾਕੀ ਇੱਕ ਗੱਲ ਆਇਆ ਵੀ ਸਾਂਭ ਸੰਭਾਲ ਜਿਹੜੀ ਹੈਗੀ ਆ ਬਾਈ, ਦੇਖ ਤੂੰ, ਹਾਂ ਸਾਂਭ ਸੰਭਾਲ ਦਾ ਮੁੱਲ ਹੈਗਾ।
ਸਾਂਭ ਸੰਭਾਲ, ਹਾਂਜੀ, ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਤੇਰਾ ਸੰਦੀਪ, ਜਿਹੜਾ ਸਾਨੂੰ ਸੱਦਿਆ ਤੇ ਜਿਹੜਾ ਆਪਦੇ ਪਸ਼ੂ ਦਿਖਾਉਣ ਦਾ ਮੌਕਾ ਦਿੱਤਾ ਸਾਨੂੰ।
ਠੀਕ ਹੈ ਜੀ, ਧੰਨਵਾਦ ਬਾਈ।
ਨੰਬਰ ਕਿਹੜਾ ਚੱਲਦਾ ਸੰਦੀਪ?
ਆਪਣਾ 99379 00552 ਜੀ।
ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਇਹ ਸੀ ਬਾਈ ਸੰਦੀਪ, ਤੇ ਸੰਦੀਪ ਦੀ ਮੱਝ ਆਪਾਂ ਤੁਹਾਨੂੰ ਜਿਹੜੀ ਦਿਖਾਈ ਆ। ਆਹ ਕਹਿੰਦਾ ਬਾਈ, ਕਹਿੰਦਾ ਆਪਣੇ ਕੋਲੇ ਕੋਈ 19 ਤੋਂ 20 ਕਿਲੋ ਦੁੱਧ ਤੋਲ ਕੇ ਲਿਆ ਸਕਦਾਗਾ। ਇੱਥੇ ਆਇਓ, ਚਵਾਈ ਭਲਾ ਤਿੰਨ ਡੰਗ ਕਰ ਲਿਓ, ਭਲਾ ਚਾਰ ਕਰ ਲਿਓ, 15 ਦਿਨਾਂ ਨੂੰ ਇਹ ਦੁੱਧ ਤੇ ਆ ਜਾਊਗੀ। ਧੰਨਵਾਦ ਸਾਰੇ ਭਰਾਵਾਂ ਦਾ। ਬਾਕੀ ਕਮੈਂਟ ਕਰਕੇ ਦੱਸਿਓ ਜਰੂਰ ਆ ਮੱਝ ਕਿਵੇਂ ਲੱਗੀ।